ਦੋਸਤੋ, Chokha Jeevan channel ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ viedeo ਵਿੱਚ ਅਸੀਂ ਵੇਖਾਂਗੇ ਕਿ ਭਾਵੇਂ ਅਸੀਂ ਕਿੰਨੇ ਵੀ ਹੁਨਰਮੰਦ ਜਾਂ ਆਪਣੇ ਕੰਮ ਵਿੱਚ ਮਾਹਿਰ ਕਿਉਂ ਨਾ ਹੋਈਏ, ਪਰ ਜੇਕਰ ਪਰਮੇਸ਼ਵਰ ਦਾ ਸਾਥ ਨਾ ਹੋਵੇ ਤਾਂ ਅਸੀਂ ਉਸ ਵਿੱਚ ਕੁਝ ਜ਼ਿਆਦਾ ਸਫਲਤਾ ਪ੍ਰਾਪਤ ਨਹੀਂ ਕਰ ਸਕਦੇ ਹਾਂ। ਕਈ ਵਾਰ ਸਾਨੂੰ ਆਪਣੇ ਹੁਨਰ ਜਾਂ ਕਲਾ ਤੇ ਇੰਨਾ ਘਮੰਡ ਹੋ ਜਾਂਦਾ ਹੈ ਕਿ ਅਸੀਂ ਸੋਚਦੇ ਹਾਂ ਕਿ ਅਸੀਂ ਆਪਣੀ ਕਲਾ ਜਾਂ ਹੁਨਰ ਨਾਲ ਸਫਲਤਾ ਪ੍ਰਾਪਤ ਕਰ ਸਕਦੇ ਹਾਂ ਤੇ ਸਾਨੂੰ ਪਰਮੇਸ਼ਵਰ ਦੀ ਜਾਂ ਉਸ ਦੇ ਸਾਥ ਦੀ ਕੋਈ ਲੋੜ ਨਹੀਂ। ਇਸੇ ਸਬੰਧ ਵਿੱਚ ਅੱਜ ਅਸੀਂ ਬਾਈਬਲ ਵਿੱਚੋਂ ਵੇਖਾਂਗੇ ਕਿ ਜਦੋਂ ਹੁਨਰ ਦੇ ਨਾਲ-ਨਾਲ ਪਰਮੇਸ਼ਵਰ ਦਾ ਸਾਥ ਤੇ ਉਸ ਦੀ ਵਚਨ ਲਈ ਆਗਿਆਕਾਰੀ ਮਿਲਦੀ ਹੈ ਤਾਂ ਇਹ ਸਾਡੇ ਸਭਨਾਂ ਲਈ ਕਿੱਡੀ ਵੱਡੀ ਬਰਕਤ ਨੂੰ ਲੈ ਕੇ ਆਉਂਦੀ ਹੈ। ਤੇ ਨਾਲ ਹੀ ਅਸੀਂ ਇਹ ਵੀ ਸਿੱਖਦੇ ਹਾਂ ਕਿ ਪਰਮੇਸ਼ਵਰ ਦੀ ਮਰਜ਼ੀ ਦੇ ਉਲਟ ਜਾ ਕੇ ਕਦੇ ਵੀ ਅਸੀਂ ਸਫਲਤਾ ਹਾਸਲ ਨਹੀਂ ਕਰ ਸਕਦੇ ਹਾਂ। ਯੂਹੰਨਾ ਦੀ ਅੰਜੀਲ ਇੱਕੀ ਅਧਿਆਇ ਦੇ ਵਿੱਚ ਇੱਕ ਅਜਿਹੀ ਹੀ ਘਟਨਾ ਦਰਜ ਹੈ। ਪ੍ਰਭੂ ਯਿਸੂ ਦੀ ਸਲੀਬ ਉੱਤੇ ਮੌਤ ਤੋਂ ਬਾਅਦ ਪ੍ਰਭੂ ਦੇ ਚੇਲੇ ਕਾਫੀ ਨਿਰਾਸ਼ ਅਤੇ ਚਿੰਤਾ ਵਿੱਚ ਸਨ। ਭਾਵੇਂ ਕਿ ਯਿਸੂ ਦੇ ਜੀ ਉੱਠਣ ਤੋਂ ਬਾਅਦ ਉਹਨਾਂ ਵਿੱਚੋਂ ਕੁਝ ਤੇ ਉਹ ਪ੍ਰਗਟ ਵੀ ਹੋਇਆ, ਪਰ ਫਿਰ ਵੀ ਉਹ ਅਜੇ ਆਪਣੀ ਚਿੰਤਾ ਤੋਂ ਬਾਹਰ ਨਹੀਂ ਆਏ ਸਨ। ਯੂਹੰਨਾ ਇੱਕੀ ਵਿੱਚ ਸ਼ਮੌਨ ਪਤਰਸ ਅਤੇ ਕੁਝ ਹੋਰ ਉਸ ਦੇ ਨਾਲ ਮੱਛੀਆਂ ਫੜਨ ਲਈ ਜਾਂਦੇ ਹਨ। ਤਿੰਨ ਆਇਤ ਦਾ ਦੂਜਾ ਹਿੱਸਾ ਆਖਦਾ ਹੈ, ਉਹ ਨਿਕਲ ਕੇ ਬੇੜੀ ਉੱਤੇ ਚੜ੍ਹੇ ਅਤੇ ਉਸ ਰਾਤ ਕੁਝ ਨਾ ਫੜਿਆ। ਪਿਆਰਿਓ, ਸਾਨੂੰ ਇੱਥੇ ਇੱਕ ਗੱਲ ਤੇ ਧਿਆਨ ਕਰਨਾ ਹੋਵੇਗਾ ਕਿ ਪਤਰਸ ਇੱਕ ਪੇਸ਼ੇਵਰ ਮਛੁਆਰਾ ਸੀ। ਛੋਟੀ ਉਮਰ ਤੋਂ ਹੀ ਉਸ ਕੋਲ ਮੱਛੀਆਂ ਫੜਨ ਦਾ ਅਨੁਭਵ ਸੀ। ਉਹ ਆਪਣੀ ਇਸ ਕਲਾ ਵਿੱਚ ਮਾਹਿਰ ਸੀ ਤੇ ਉਸ ਦੇ ਕੁਝ ਸਾਥੀ ਵੀ ਇਸੇ ਤਰ੍ਹਾਂ ਹੁਨਰਮੰਦ ਸਨ। ਉਹ ਇਹ ਵੀ ਜਾਣਦੇ ਸਨ ਕਿ ਕਿਹੜੇ ਸਮੇਂ ਮੱਛੀਆਂ ਝੀਲ ਦੀ ਸਤ੍ਹਾ ਤੇ ਆਉਂਦੀਆਂ ਹਨ ਤੇ ਕਿਹੜੇ ਸਮੇਂ ਉਹਨਾਂ ਲਈ ਜਾਲ ਪਾਉਣਾ ਉੱਤਮ ਹੋਵੇਗਾ, ਜਦੋਂ ਉਹ ਕਾਫੀ ਮੱਛੀਆਂ ਫੜ ਸਕਦੇ ਹਨ। ਪਰ ਇੱਥੇ ਚੇਲਿਆਂ ਨੇ ਪੂਰੀ ਰਾਤ ਮਿਹਨਤ ਕਰਨ ਤੇ ਕੁਝ ਵੀ ਹਾਸਲ ਨਹੀਂ ਕੀਤਾ ਸੀ। ਦੋਸਤੋ, ਕਈ ਵਾਰ ਅਜਿਹੇ ਸਮੇਂ ਜੀਵਨ ਵਿੱਚ ਆਉਂਦੇ ਹਨ ਜਦੋਂ ਅਸੀਂ ਆਪਣੀ ਕਲਾ ਵਿੱਚ ਪੂਰੀ ਤਰ੍ਹਾਂ ਮਾਹਿਰ ਹੁੰਦੇ ਹਾਂ ਤੇ ਚੰਗੀ ਮਿਹਨਤ ਕਰਨ ਤੇ ਵੀ ਅਸੀਂ ਨਤੀਜਿਆਂ ਨੂੰ ਆਪਣੇ ਜੀਵਨ ਵਿੱਚ ਨਹੀਂ ਵੇਖਦੇ ਹਾਂ। ਅਸੀਂ ਆਪਣੇ ਵੱਲੋਂ ਹੋ ਸਕਦਾ ਸਹੀ ਸਥਾਨ ਤੇ ਸਹੀ ਸਮੇਂ ਅਤੇ ਲਗਨ ਨਾਲ ਮਿਹਨਤ ਕਰਦੇ ਹੋ ਸਕਦੇ ਹਾਂ, ਪਰ ਇੰਜ ਹੋ ਸਕਦਾ ਹੈ ਕਿ ਸਾਡੇ ਹੱਥ ਵਿੱਚ ਕੁਝ ਵੀ ਨਹੀਂ ਲੱਗ ਰਿਹਾ ਹੈ। ਇਸ ਘਟਨਾ ਵਿੱਚ ਇੱਥੇ ਇਹ ਚੇਲੇ ਪਰਮੇਸ਼ਵਰ ਦੇ ਆਗਿਆਕਾਰੀ ਨਹੀਂ ਸਨ। ਇਹ ਪ੍ਰਭੂ ਯਿਸੂ ਦੀ ਸਲੀਬੀ ਮੌਤ ਅਤੇ ਦਫਨਾਏ ਜਾਣ ਕਰਕੇ ਨਿਰਾਸ਼ ਸਨ ਤੇ ਆਪਣੇ ਪੁਰਾਣੇ ਪੇਸ਼ੇ ਵਿੱਚ ਵਾਪਸ ਜਾਣ ਦੀ ਕੋਸ਼ਿਸ਼ ਕਰ ਰਹੇ ਸਨ। ਬਾਈਬਲ ਦਾ ਵੇਰਵਾ ਦੱਸਦਾ ਹੈ ਕਿ ਜਦੋਂ ਦਿਨ ਚੜ੍ਹਨ ਲੱਗਾ ਤਾਂ ਯਿਸੂ ਕੰਢੇ ਤੇ ਆ ਖਲੋਤਾ ਅਤੇ ਉਹਨਾਂ ਨੂੰ ਪੁੱਛਿਆ ਕਿ ਉਹਨਾਂ ਨੇ ਕੁਝ ਫੜਿਆ ਹੈ, ਪਰ ਉਹਨਾਂ ਨੇ ਉੱਤਰ ਦਿੱਤਾ ਨਹੀਂ। ਛੇ ਆਇਤ ਵਿੱਚ ਪ੍ਰਭੂ ਯਿਸੂ ਨੇ ਉਹਨਾਂ ਨੂੰ ਆਖਿਆ, ਬੇੜੀ ਦੇ ਸੱਜੇ ਪਾਸੇ ਜਾਲ ਪਾਓ ਤਾਂ ਤੁਹਾਨੂੰ ਲੱਭੇਗਾ। ਪ੍ਰਭੂ ਯਿਸੂ ਨੂੰ ਨਾ ਸਿਆਣਦੇ ਹੋਏ ਵੀ ਉਹਨਾਂ ਨੇ ਉਸ ਦੇ ਵਚਨ ਦੀ ਆਗਿਆਕਾਰੀ ਕੀਤੀ। ਛੇ ਆਇਤ ਦਾ ਬਾਕੀ ਦਾ ਹਿੱਸਾ ਦੱਸਦਾ ਹੈ, ਸੋ ਉਹਨਾਂ ਜਾਲ ਪਾਇਆ ਅਤੇ ਮੱਛੀਆਂ ਦੇ ਬਹੁਤਾ ਹੋਣ ਕਰਕੇ ਉਹ ਉਹਨੂੰ ਫੇਰ ਖਿੱਚ ਨਾ ਸਕੇ। ਉਹਨਾਂ ਸਭਨਾਂ ਨੂੰ ਜਾਲ ਖਿੱਚਣ ਲਈ ਮਿਹਨਤ ਕਰਨੀ ਪਈ ਸੀ। ਫਿਰ ਸੱਤ ਆਇਤ ਦੱਸਦੀ ਹੈ ਕਿ ਯੂਹੰਨਾ ਨੇ ਪਹਿਲਾਂ ਯਿਸੂ ਨੂੰ ਪਛਾਣਿਆ ਤੇ ਪਤਰਸ ਨੂੰ ਵੀ ਦੱਸਿਆ। ਪਿਆਰਿਓ, ਤਿੰਨ ਗੱਲਾਂ ਅਸੀਂ ਇਸ ਘਟਨਾ ਤੋਂ ਇੱਥੋਂ ਸਿੱਖ ਸਕਦੇ ਹਾਂ। ਨੰਬਰ ਇੱਕ, ਭਾਵੇਂ ਅਸੀਂ ਆਪਣੇ ਕੰਮ ਜਾਂ ਪੇਸ਼ੇ ਵਿੱਚ ਕਿੰਨੇ ਵੀ ਮਾਹਿਰ ਕਿਉਂ ਨਾ ਹੋਈਏ, ਪਰ ਜੇਕਰ ਪਰਮੇਸ਼ਵਰ ਦਾ ਸਾਥ ਸਾਡੇ ਕੋਲ ਨਹੀਂ ਹੈ ਤਾਂ ਸਾਡੀ ਮਿਹਨਤ ਅਤੇ ਹੁਨਰ ਕਦੇ ਵੀ ਫਲ ਨਹੀਂ ਲਿਆ ਸਕਦਾ। ਨੰਬਰ ਦੋ, ਜਿੰਨਾ ਚਿਰ ਅਸੀਂ ਪਰਮੇਸ਼ਵਰ ਦੇ ਆਗਿਆਕਾਰੀ ਨਹੀਂ ਹੁੰਦੇ, ਅਸੀਂ ਉਸ ਤੋਂ ਬਰਕਤਾਂ ਨੂੰ ਹਾਸਲ ਨਹੀਂ ਕਰ ਸਕਦੇ ਹਾਂ।
ਨੰਬਰ ਤਿੰਨ, ਅਸੀਂ ਜੋ ਮਕਸਦ ਪਰਮੇਸ਼ਵਰ ਨੇ ਸਾਡੇ ਲਈ ਚਾਹਿਆ ਹੈ ਉਸ ਤੋਂ ਕਦੇ ਵੀ ਦੂਰ ਨਹੀਂ ਭੱਜ ਸਕਦੇ ਹਾਂ। ਪਰਮੇਸ਼ਵਰ ਨੇ ਇਹਨਾਂ ਚੇਲਿਆਂ ਨੂੰ ਆਪਣੀ ਸੇਵਾ ਦੇ ਲਈ ਸੱਦਾ ਦਿੱਤਾ ਹੋਇਆ ਸੀ ਤੇ ਉਹ ਉਸ ਤੋਂ ਭੱਜ ਨਹੀਂ ਸਕਦੇ ਸਨ। ਇਸ ਘਟਨਾ ਵਿੱਚ ਜਿਵੇਂ ਹੀ ਚੇਲਿਆਂ ਨੇ ਆਗਿਆਕਾਰੀ ਕੀਤੀ ਤਾਂ ਉਹਨਾਂ ਦਾ ਜਾਲ ਮੱਛੀਆਂ ਨਾਲ ਭਰ ਗਿਆ ਸੀ। ਉਹਨਾਂ ਯਿਸੂ ਨਾਲ ਬਹਿਸ ਨਹੀਂ ਕੀਤੀ ਸੀ ਕਿ ਅਸੀਂ ਪੂਰੀ ਰਾਤ ਮਿਹਨਤ ਕੀਤੀ ਹੈ ਤੇ ਅਸੀਂ ਇਸ ਝੀਲ ਦੇ ਚੱਪੇ-ਚੱਪੇ ਨੂੰ ਜਾਣਦੇ ਹਾਂ ਤੇ ਸਾਨੂੰ ਪਤਾ ਹੈ ਕਿ ਕਿੱਥੇ ਮੱਛੀਆਂ ਹੁੰਦੀਆਂ ਹਨ ਤੇ ਕਦੋਂ ਇਹਨਾਂ ਨੂੰ ਫੜਨਾ ਸੌਖਾ ਹੁੰਦਾ ਹੈ। ਪਰ ਉਹਨਾਂ ਬਿਨਾਂ ਕਿਸੇ ਪ੍ਰਸ਼ਨ ਯਿਸੂ ਦੇ ਵਚਨਾਂ ਦੀ ਆਗਿਆਕਾਰੀ ਕੀਤੀ। ਦੋਸਤੋ, ਸਾਨੂੰ ਸਿਰਫ ਪ੍ਰਭੂ ਯਿਸੂ ਦੇ ਨਾਲ ਹੀ ਨਹੀਂ ਪਰ ਉਸ ਦੇ ਆਗਿਆਕਾਰੀ ਹੋਣ ਦੀ ਲੋੜ ਵੀ ਹੁੰਦੀ ਹੈ। ਇਸੇ ਤਰ੍ਹਾਂ ਦੀ ਹੀ ਇੱਕ ਘਟਨਾ ਚੇਲਿਆਂ ਦੇ ਜੀਵਨ ਵਿੱਚ ਪਹਿਲਾਂ ਵੀ ਵਾਪਰੀ ਸੀ, ਜਦੋਂ ਪ੍ਰਭੂ ਯਿਸੂ ਨੇ ਉਹਨਾਂ ਨੂੰ ਉਸ ਦੇ ਚੇਲੇ ਬਣਨ ਦਾ ਸੱਦਾ ਦਿੱਤਾ ਸੀ। ਲੂਕਾ ਦੀ ਅੰਜੀਲ ਪੰਜ ਅਧਿਆਇ ਉਸ ਦੀ ਇੱਕ ਤੋਂ ਲੈ ਕੇ ਗਿਆਰਾਂ ਆਇਤ ਵਿੱਚ ਚੇਲਿਆਂ ਦੇ ਇਸੇ ਤਰ੍ਹਾਂ ਹੀ ਪ੍ਰਭੂ ਯਿਸੂ ਦੇ ਆਗਿਆਕਾਰੀ ਹੋਣ ਤੋਂ ਬਾਅਦ ਇੰਨੀਆਂ ਮੱਛੀਆਂ ਉਹਨਾਂ ਫੜੀਆਂ ਸਨ ਕਿ ਉਹ ਇਕੱਲੇ ਉਸ ਜਾਲ ਨੂੰ ਖਿੱਚ ਨਹੀਂ ਸਕੇ ਸਨ। ਇੱਥੇ ਪਤਰਸ ਦੀ ਕਿਸ਼ਤੀ ਵਿੱਚ ਬੈਠ ਕੇ ਹੀ ਯਿਸੂ ਨੇ ਪ੍ਰਚਾਰ ਵੀ ਕੀਤਾ ਸੀ। ਇੱਥੇ ਹੀ ਪਤਰਸ ਨੂੰ ਪ੍ਰਭੂ ਯਿਸੂ ਨੇ ਆਖਿਆ ਸੀ, ਇਹਦੋਂ ਅੱਗੇ ਤੂੰ ਮਨੁੱਖਾਂ ਦਾ ਸ਼ਿਕਾਰੀ ਹੋਵੇਂਗਾ। ਇਹ ਘਟਨਾ ਪ੍ਰਭੂ ਯਿਸੂ ਦੀ ਸੇਵਕਾਈ ਦੇ ਆਰੰਭ ਵਿੱਚ ਵਾਪਰੀ ਸੀ ਤੇ ਯੂਹੰਨਾ ਦੀ ਅੰਜੀਲ ਵਿੱਚ ਦੂਜੀ ਘਟਨਾ ਪ੍ਰਭੂ ਯਿਸੂ ਦੇ ਜੀ ਉੱਠਣ ਤੋਂ ਬਾਅਦ ਦੀ ਹੈ। ਮੈਂ ਸੋਚਦਾ ਹਾਂ ਕਿ ਪਤਰਸ ਨੂੰ ਜ਼ਰੂਰ ਇੱਥੇ ਉਹੀ ਪਹਿਲੀ ਘਟਨਾ ਯਾਦ ਆਈ ਹੋਵੇਗੀ ਕਿ ਉਸ ਨੂੰ ਪ੍ਰਭੂ ਨੇ ਕਿਸ ਕੰਮ ਲਈ ਸੱਦਿਆ ਸੀ। ਤੇ ਫਿਰ ਯੂਹੰਨਾ ਦਾ ਬਾਕੀ ਦਾ ਅੱਗੇ ਵੇਰਵਾ ਦੱਸਦਾ ਹੈ ਕਿ ਕਿਵੇਂ ਪ੍ਰਭੂ ਯਿਸੂ ਨੇ ਫਿਰ ਉਸ ਤੋਂ ਤਿੰਨ ਵਾਰ ਇਕਰਾਰ ਕਰਾ ਕੇ ਉਸ ਨੂੰ ਵਾਪਸ ਜਿਸ ਕੰਮ ਲਈ ਉਹ ਸੱਦਿਆ ਗਿਆ ਸੀ ਉਸ ਵਿੱਚ ਬਹਾਲ ਕੀਤਾ ਸੀ। ਪਿਆਰਿਓ, ਜੀਵਨ ਵਿੱਚ ਪਰਮੇਸ਼ਵਰ ਅਤੇ ਉਸ ਦੇ ਵਚਨ ਦੇ ਆਗਿਆਕਾਰੀ ਹੋਣਾ ਸੌਖਾ ਨਹੀਂ ਹੁੰਦਾ। ਸਾਡਾ ਹੁਨਰ ਜਾਂ ਆਪਣੀ ਤਾਕਤ ਕਦੇ ਵੀ ਸਾਨੂੰ ਸਫਲਤਾ ਨਹੀਂ ਦੇ ਸਕਦੀ ਜੇਕਰ ਅਸੀਂ ਪਰਮੇਸ਼ਵਰ ਤੋਂ ਦੂਰ ਹੋ ਜਾਂਦੇ ਹਾਂ। ਇਹੋ ਗੱਲ ਸੈਮੂਅਲ ਨਬੀ ਸ਼ਾਊਲ ਨੂੰ ਸਮਝਾਉਣਾ ਚਾਹੁੰਦਾ ਸੀ ਜਦੋਂ ਉਸਨੇ ਪਹਿਲਾ ਸੈਮੂਅਲ ਪੰਦਰਾਂ ਅਧਿਆਇ ਉਸ ਦੀ ਬਾਈ ਵਿੱਚ ਉਸ ਨੂੰ ਆਖਿਆ ਸੀ, ਮੰਨਣਾ ਜਾਂ ਆਗਿਆਕਾਰੀ ਕਰਨਾ ਭੇਂਟਾਂ ਚੜਾਉਣ ਨਾਲੋਂ ਉੱਤਮ ਹੈ। ਪਹਿਲਾ ਸੈਮੂਅਲ ਨੌਂ ਅਧਿਆਇ ਉਸ ਦੀ ਦੋ ਆਇਤ ਜਦੋਂ ਤੁਸੀਂ ਪੜ੍ਹਦੇ ਹੋ ਤਾਂ ਤੁਸੀਂ ਵੇਖੋਗੇ ਸ਼ਾਊਲ ਸੋਹਣਾ ਅਤੇ ਡਾਢਾ ਚੰਗਾ ਜਵਾਨ ਸੀ ਅਤੇ ਇਸਰਾਈਲੀਆਂ ਵਿੱਚ ਉਸ ਨਾਲੋਂ ਵਧੀਕ ਸੋਹਣਾ ਹੋਰ ਕੋਈ ਮਨੁੱਖ ਨਹੀਂ ਸੀ। ਉਹ ਸਾਰਿਆਂ ਮਨੁੱਖਾਂ ਵਿੱਚੋਂ ਮੋਢਿਓਂ ਲੈ ਕੇ ਉਤਾਹਾਂ ਸਭਨਾਂ ਨਾਲੋਂ ਉੱਚਾ ਸੀ। ਪਰ ਇਹ ਸਾਰੀਆਂ ਖੂਬੀਆਂ ਹੋਣ ਤੇ ਵੀ ਉਹ ਰਾਜਾ ਹੋਣ ਤੋਂ ਰੱਦ ਕਰ ਦਿੱਤਾ ਗਿਆ ਸੀ, ਕਿਉਂ ਜੋ ਉਹ ਆਗਿਆਕਾਰੀ ਨਹੀਂ ਰਿਹਾ ਸੀ। ਚਾਲੀ ਸਾਲ ਰਾਜ ਕਰਨ ਤੋਂ ਬਾਅਦ ਵੀ ਉਹ ਪਰਮੇਸ਼ਵਰ ਦਾ ਅਣਆਗਿਆਕਾਰੀ ਅਤੇ ਉਸ ਦਾ ਸਾਥ ਗੁਆ ਦੇਣ ਕਰਕੇ ਰਾਜਾ ਹੋਣ ਤੋਂ ਰੱਦਿਆ ਗਿਆ ਸੀ। ਪਿਆਰਿਓ, ਪਰਮੇਸ਼ਵਰ ਦੇ ਵਚਨ ਦੇ ਆਗਿਆਕਾਰੀ ਹੋਣਾ ਅਤੇ ਉਸ ਦੇ ਨਾਲ ਬਣੇ ਰਹਿਣਾ ਸੌਖਾ ਨਹੀਂ ਹੁੰਦਾ। ਇਸ ਲਈ ਅਨੁਸ਼ਾਸਨ, ਹਲੀਮਤਾ ਅਤੇ ਉਸ ਦੇ ਵਚਨ ਤੇ ਭਰੋਸੇ ਦੀ ਲੋੜ ਹੁੰਦੀ ਹੈ। ਚੇਲਿਆਂ ਦੇ ਜੀਵਨਾਂ ਵਾਂਗ ਹੀ ਸਥਿਤੀਆਂ ਕਈ ਵਾਰੀ ਮੁਸ਼ਕਿਲ ਅਤੇ ਔਖੀਆਂ ਹੋ ਸਕਦੀਆਂ ਹਨ, ਪਰ ਉਹ ਅਸੀਂ ਇਸ ਪਾਠ ਨੂੰ ਆਪਣੇ ਜੀਵਨ ਵਿੱਚ ਸਿੱਖੀਏ ਕਿ ਅਸੀਂ ਭਾਵੇਂ ਕਿੰਨੇ ਵੀ ਹੁਨਰਮੰਦ ਜਾਂ ਆਪਣੀ ਕਲਾ ਵਿੱਚ ਮਾਹਿਰ ਕਿਉਂ ਨਾ ਹੋਈਏ, ਪਰ ਜੇਕਰ ਅਸੀਂ ਪਰਮੇਸ਼ਵਰ ਦਾ ਸਾਥ ਛੱਡ ਕੇ ਆਪਣੀ ਮਿਹਨਤ ਤੇ ਭਰੋਸਾ ਕਰਨ ਜਾ ਰਹੇ ਹਾਂ ਤਾਂ ਅਸੀਂ ਸਫਲਤਾ ਨਹੀਂ ਹਾਸਲ ਕਰ ਸਕਦੇ ਹਾਂ। ਪਰਮੇਸ਼ਵਰ ਦਾ ਸਾਥ ਤੇ ਉਸ ਦੀ ਇੱਛਾ ਵਿੱਚ ਚੱਲਣਾ ਅਤੇ ਉਸ ਦੇ ਵਚਨ ਦੇ ਆਗਿਆਕਾਰੀ ਹੋਣਾ ਹੀ ਸਾਨੂੰ ਸਾਡੇ ਕੰਮ ਵਿੱਚ ਸਫਲ ਬਣਾ ਸਕਦਾ ਹੈ। ਪ੍ਰਭੂ ਯਿਸੂ ਦਾ ਖੁਦ ਦਾ ਜੀਵਨ ਉਸ ਦੇ ਚੇਲਿਆਂ ਲਈ ਇੱਕ ਸਭ ਤੋਂ ਵੱਡੀ ਉਦਾਹਰਣ ਹੈ। ਉਸ ਨੇ ਪਰਮੇਸ਼ਵਰ ਦੇ ਵਾਅਦਿਆਂ ਤੇ ਭਰੋਸਾ ਰੱਖਿਆ ਸੀ, ਭਾਵੇਂ ਕਿ ਇਸ ਲਈ ਉਸ ਨੂੰ ਦੁੱਖ ਅਤੇ ਕਸ਼ਟ ਅਤੇ ਇੱਥੋਂ ਤੱਕ ਕਿ ਮੌਤ ਨੂੰ ਵੀ ਸਹਿਣ ਕਰਨਾ ਪਿਆ ਸੀ।
ਦੋਸਤੋ, ਭਾਵੇਂ ਸਾਡੇ ਹਾਲਾਤ ਜਾਂ ਸਥਿਤੀਆਂ ਜੋ ਵੀ ਹੋਣ, ਸਾਨੂੰ ਸਦਾ ਪਰਮੇਸ਼ਵਰ ਅਤੇ ਉਸ ਦੇ ਵਚਨ ਵਿੱਚ ਬਣੇ ਰਹਿਣਾ ਚਾਹੀਦਾ ਹੈ ਅਤੇ ਉਸ ਦੀ ਆਗਿਆਕਾਰੀ ਲਈ ਤਿਆਰ ਰਹਿਣਾ ਚਾਹੀਦਾ ਹੈ। ਸਾਡੀ ਵੀ ਪ੍ਰਾਰਥਨਾ ਪ੍ਰਭੂ ਯਿਸੂ ਦੀ ਪ੍ਰਾਰਥਨਾ ਵਾਂਗ ਹੋਣੀ ਚਾਹੀਦੀ ਹੈ, ਜੋ ਉਸਨੇ ਲੂਕਾ ਬਾਈ ਦੀ ਬਿਆਲੀ ਵਿੱਚ ਕੀਤੀ ਸੀ, ਹੇ ਪਿਤਾ, ਮੇਰੀ ਮਰਜ਼ੀ ਨਹੀਂ ਪਰ ਤੇਰੀ ਮਰਜ਼ੀ ਪੂਰੀ ਹੋਵੇ। ਮੇਰੀ ਇਹ ਪ੍ਰਾਰਥਨਾ ਹੈ ਕਿ ਪਰਮੇਸ਼ਵਰ ਤੁਹਾਨੂੰ ਸਭਨਾਂ ਨੂੰ ਸਦਾ ਪਰਮੇਸ਼ਵਰ ਵਿੱਚ ਬਣੇ ਰਹਿਣ ਅਤੇ ਉਸ ਦੇ ਆਗਿਆਕਾਰੀ ਹੋਣ ਲਈ ਬਲ ਬਖਸ਼ੇ। ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ।